ਹਾਂਜੀ ਬਾਈ ਜੀ, ਘਰੇ ਖੜਾ 2,85,855 ਲੈ ਕੇ ਆ ਗਿਆ ਤੁਹਾਡੇ ਲਈ। ਇੰਨਾ ਘੈਂਟ ਟਰੈਕਟਰ ਆ ਬਾਈ ਜੀ, ਹਜੇ ਤੱਕ ਸੋ ਤਾਂ ਵੀਰ ਦੀ ਲਾ ਕੇ ਰੱਖੀ ਹੋਈ ਆ ਸਾਈਡ ਤੇ। ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਗਾ, 2003 ਮਾਡਲ ਹੈਗਾ। ਇੰਜਨ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਘਰੇ ਖੜਾ ਗਾ, ਵੀਰ ਨੇ ਘਰੇ ਬਾਹੀ ਤੇ ਵਾਹਿਆ। ਮਿਊਜ਼ਿਕ ਸਿਸਟਮ ਵਗੈਰਾ ਟਰੈਕਟਰ ਦੇ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਹੋਏ ਆ, ਬਿਲਕੁਲ ਨਵੇਂ ਟਾਇਰ ਆ ਬਾਈ ਜੀ। ਟਾਇਰਾਂ ਦੀ 5 ਸਾਲ ਦੀ ਗਾਰੰਟੀ ਆ, ਕਾਰਡ ਨਾਲ ਮਿਲੂਗਾ ਗਾਰੰਟੀ ਵਾਲਾ ਟਰੈਕਟਰ ਦੇ। ਪੂਰਾ ਫੁੱਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ, ਪੂਰਾ ਫੁੱਲ ਸੀਲਡ ਆ, ਪੂਰੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਮੋਬਾਈਲ ਨੰਬਰ ਥੱਲੇ ਸ਼ੋਅ ਹੋ ਰਿਹਾ ਬਾਈ ਸਕਰੀਨ ਤੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਜਿੰਨਾ ਵੀ ਚਲਾਇਆ ਵੀਰ ਨੇ 22 30 ਚਲਾਇਆ ਗਿਆ, 2003 ਮਾਡਲ ਆ ਤੇ 2,85,000 ਰੁਪਇਆ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਤੁਹਾਡਾ ਮਾਣ ਤਾਣ ਕਰਾਂਗੇ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਮੇਰੇ ਭਰਾ ਬਣੇ ਜ਼ਰੂਰ ਕਰਿਆ ਕਰੋ। ਧੰਨਵਾਦ ਬਾਈ ਜੀ।